ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਕੱਲ੍ਹ ਨਾ ਇੱਕ ਖਬਰਾਂ 'ਚ ਵੀ ਤੇ ਹਰ ਜਗ੍ਹਾ ਤੇ ਨਾ ਇੱਕ ਬੀਬੀ ਦਾ ਰੌਲਾ ਹੈ, ਬੀਬੀ ਰਾਜਵਿੰਦਰ ਕੌਰ।
ਹਾਂ, ਰਾਜਵਿੰਦਰ ਕੌਰ ਜੀ।
ਉਹਨਾਂ ਦੀ ਕਿ ਵੀ ਉਹ ਕਹਿੰਦੀਆਂ ਨੇ ਕਿ ਮੈਂ ਰੱਬ ਨੂੰ ਵੇਖਿਆ, ਫਿਜ਼ੀਕਲੀ ਵੇਖਿਆ, ਦਰਸ਼ਨ ਕੀਤੇ ਨੇ, ਹਾਂਜੀ, ਤੇ ਇਹ ਉਹਨਾਂ ਦੇ ਨਾ ਇੱਕ ਉਹਨਾਂ ਨੇ ਹੁਣ ਚੈਨਲ ਬਣਾਇਆ ਤੇ ਉਹਦੇ ਤੇ ਉਹਨਾਂ ਦੀ ਪਹਿਲੀ ਵੀਡੀਓ ਸੀ ਕਿ ਜਿਹੜੇ ਰੱਬ ਨੂੰ ਪਾ ਲੈਂਦੇ ਨੇ ਛੁਪਾ ਲੈਂਦੇ ਨੇ, ਇਹ ਵੀਡੀਓ ਦਾ ਟਾਈਟਲ ਹੈ।
ਰੱਬ ਦੇ ਦਰਸ਼ਨ ਕੀਤੇ, ਸੂਰਜ ਸੂਰਜ ਤੇ ਵੀ ਗਈਆਂ। ਅੱਛਾ।
ਤੇ ਆਪਾਂ ਹੁਣ ਵੇਖਦੇ ਹਾਂ ਕਿ ਉਹ ਉਹ ਆਪਣੇ ਜਿਹੜੇ ਉਹ ਮਤਲਬ ਕਿ ਉਹਨੇ ਫਿਜ਼ੀਕਲੀ ਫੀਲ ਕੀਤਾ ਨਾ, ਉਹਦੇ ਬਾਰੇ ਕੀ ਦੱਸ ਰਹੀ ਹੈ।
ਹੂੰ।
ਤੇ ਆਪਾਂ ਹੁਣ ਵੀਡੀਓ ਕਰਨੀ ਆ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅਧਿਆਤਮ ਮਾਰਗ ਤੇ ਚੱਲਦੇ ਹੋਏ ਉਸ ਨਿਰੰਕਾਰ ਪਿਤਾ ਪਰਮੇਸ਼ਰ ਨੂੰ ਮਿਲਣ ਵਾਸਤੇ ਜੋ ਰਸਤੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਕਿਸ ਤਰ੍ਹਾਂ ਦੂਰ ਕਰਨੀਆਂ ਨੇ, ਉਸ ਮਾਲਕ ਪਿਤਾ ਪਰਮੇਸ਼ਰ ਬ੍ਰਹਮ ਨੂੰ ਕਿਸ ਤਰ੍ਹਾਂ ਮਿਲਣਾ ਹੈ, ਗੁਰਬਾਣੀ ਗੁਰੂ ਦੁਆਰਾ ਸਾਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸੌਖੇ ਸ਼ਬਦਾਂ ਵਿੱਚ ਸਮਝਾਇਆ ਹੈ। ਜਿਸ ਤਰ੍ਹਾਂ ਗੁਰਮੁਖ ਜਨਾਂ ਨੇ ਉਸ ਮਾਲਕ ਦੇ ਮਿਲਾਪ ਦਾ ਮਾਰਗ ਸਾਨੂੰ ਗੁਰਬਾਣੀ ਦੁਆਰਾ ਸਮਝਾਇਆ ਕਿ ਕਿਸ ਤਰ੍ਹਾਂ ਇਹਨਾਂ ਨੇ ਮਿਲਾਪ ਕੀਤਾ, ਕਿਸ ਤਰ੍ਹਾਂ ਮਾਲਕ ਨੂੰ ਮਿਲੇ। ਬਹੁਤ ਸਾਰੇ ਜੀਵ ਸਵਾਲ ਕਰ ਰਹੇ ਸਨ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਮੇਰਾ ਮਾਲਕ ਦੇ ਨਾਲ ਮਿਲਾਪ ਹੋਇਆ ਤੇ ਮੈਂ ਫਿਰ ਮੇਰਾ ਸੂਖਮ ਜਿਹੜਾ ਹੈ ਨਾਦ ਦੇ ਵਿੱਚ ਸਮਾ ਕੇ ਦੂਜੇ ਗ੍ਰਹਿ ਨੂੰ ਗਿਆ, ਭਾਵ ਸੂਰਜ ਤੇ ਗਿਆ। ਬਹੁਤ ਸਾਰੇ ਜੀਵਾਂ ਨੇ ਫਿਰ ਉਹਨੂੰ ਨਕਾਰਿਆ ਕਿ ਇੱਦਾਂ ਹੋ ਨਹੀਂ ਸਕਦਾ। ਪਰ ਜੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਗੁਰਮੁਖੋ ਗੁਰੂ ਮੰਨਦੇ ਹਾਂ, ਗੁਰੂ ਦੀ ਗੱਲ ਵੀ ਸਾਨੂੰ ਮੰਨਣੀ ਪੈਣੀ, ਗੁਰੂ ਦੇ ਬਚਨ ਵੀ ਸਾਨੂੰ ਮੰਨਣੇ ਪੈਣੇ। ਜੇ ਬਚਨਾਂ ਨੂੰ ਕਮਾਵਾਂਗੇ ਫੇਰ ਹੀ ਸਾਨੂੰ ਅੱਗੇ ਦੇ ਮਾਰਗ ਦਾ ਭੇਦ ਆਉਂਦਾ ਹੈ। ਖੋਜ ਮਾਰਗ ਹੈ ਇਹ, ਸੱਚ ਦੀ ਖੋਜ ਹੈ, ਬ੍ਰਹਮ ਦੀ ਖੋਜ ਹੈ, ਉਸ ਨਿਰੰਕਾਰ ਦਾਤਾਰ ਪਿਤਾ ਦੀ ਖੋਜ ਹੈ। ਜਿਨ੍ਹਾਂ ਸੰਤਾਂ ਭਗਤਾਂ ਨੇ ਗੁਰਮੁਖੋ ਗੁਰੂ ਦੀ ਸ਼ਰਨ ਵਿੱਚ ਜਾ ਕੇ ਆਪਾ ਸਮਰਪਣ ਕਰਕੇ ਸ਼ਬਦ ਦਾ ਅਭਿਆਸ ਕੀਤਾ, ਉਹਨਾਂ ਨੇ ਆਪਣੇ ਅੰਤਰਗਤ ਜੋ ਖੋਜਿਆ, ਜੋ ਪਾਇਆ, ਉਹ ਸ਼ਬਦਾਂ ਦੇ ਰਾਹੀਂ ਲਿਖ ਦਿੱਤਾ, ਉਸ ਮਾਰਗ ਨੂੰ ਦਰਸਾ ਦਿੱਤਾ ਸ਼ਬਦਾਂ ਵਿੱਚ। ਤੇ ਇੱਥੇ ਗੁਰਮੁਖ ਪਿਆਰਿਓ, ਆਪਾਂ ਨੂੰ ਭਗਤ ਨਾਮਦੇਵ ਜੀ ਬਾਣੀ ਦੇ ਰਾਹੀਂ ਜਦੋਂ ਗੁਰਮੁਖ ਉਹਨਾਂ ਦਾ ਮਿਲਾਪ ਹੋਇਆ, ਗੁਰੂ ਦੀ ਸ਼ਰਨ ਵਿੱਚ ਜਾ ਕੇ ਉਸ ਮਾਲਕ ਦੇ ਦਰਸ਼ਨ ਕੀਤੇ, ਦੀਦਾਰੇ ਕੀਤੇ, ਇਹੋ ਜਿਹਾ ਆਨੰਦ ਪ੍ਰਗਟ ਹੋਇਆ, ਇਹੋ ਜਿਹਾ ਸੁੱਖ ਪ੍ਰਾਪਤ ਹੋਇਆ। ਫਿਰ ਉਸ ਆਨੰਦ ਦੀ ਅਵਸਥਾ, ਮਾਲਕ ਦੇ ਮਿਲਾਪ ਦੀ ਕਹਾਣੀ ਸਾਰੇ ਜੀਵਾਂ ਨੂੰ ਚਾਅ ਦੇ ਨਾਲ ਦੱਸਣ ਲੱਗੇ। ਜਦੋਂ ਚਾਅ ਦੇ ਨਾਲ ਦੱਸਦੇ ਆ, ਨਾਲ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ, ਰਾਮ ਨਾਮ ਨੂੰ ਦ੍ਰਿੜ ਕਰਵਾਉਂਦੇ ਨੇ। ਇੱਕ ਵਿਦਵਾਨ ਪੰਡਤ ਉਹਨਾਂ ਨੂੰ ਗੁਰਮੁਖੋ ਪੁੱਛਦਾ, ਜਿੱਦਾਂ ਇਹਨਾਂ ਨੂੰ ਪੁੱਛਿਆ ਨਾ ਵਿਦਵਾਨਾਂ ਨੇ ਕਿ ਉੱਥੇ ਤਾਂ ਕੋਈ ਜਾ ਹੀ ਨਹੀਂ ਸਕਦਾ, ਉਹ ਤਾਂ ਅੱਗ ਦਾ ਗੋਲਾ ਹੈ ਜੀ, ਗੈਸ ਦਾ ਗੋਲਾ ਹੈ। ਪਰ ਮਹਾਰਾਜ ਦੀ ਵਡਿਆਈ ਹੈ ਜੀ, ਜਿਹੜੇ ਗੁਰਮੁਖ ਗੁਰੂ ਦੀ ਸ਼ਰਨ ਵਿੱਚ ਜਾ ਕੇ ਆਪਾ ਸਮਰਪਣ ਕਰਕੇ ਨਾਮ ਦਾ ਰਸ ਪੀਂਦੇ ਨੇ, ਹਰ ਵੇਲੇ ਅਨਦਿਨ ਨਾਮ ਦੁਆਰਾ ਜਾਗ ਰਹੇ ਨੇ, ਨਾਮ ਤੇ ਉਹਨਾਂ ਦਾ ਆਸਣ ਹੈ ਤੇ ਗੁਰੂ ਉਹਨਾਂ ਦੀ ਰੱਖਿਆ ਕਰਦਾ ਹੈ, ਚਾਹੇ ਉਹ ਦਰ ਤੇ ਆ, ਚਾਹੇ ਉਹ ਘਰ ਵਿੱਚ ਹੈ, ਚਾਹੇ ਉਹ ਮਹਿਲ ਦੇ ਵਿੱਚ ਨੇ। ਇੱਕ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ, ਮਾਈ ਕਾਬਲ ਵਾਲੀ ਮਾਈ ਦਾ ਜ਼ਿਕਰ ਆਉਂਦਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਉਹ ਕਾਬਲ ਵਾਲੀ ਮਾਈ ਦਾ ਜ਼ਿਕਰ ਆਉਂਦਾ ਗੁਰਬਾਣੀ ਦੇ ਇਤਿਹਾਸ ਦੇ ਵਿੱਚ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਰੋਵਰ ਦੀ ਸੇਵਾ ਕਰਵਾ ਰਹੇ ਨੇ। ਉੱਥੇ ਮਾਈ ਕਾਬਲ ਤੋਂ ਚੱਲ ਕੇ ਆਉਂਦੀ ਹੈ, ਬੜਾ ਦੂਰ ਲੰਬਾ ਪੈਂਡਾ ਹੈ, ਰੋਜ਼ ਆਉਂਦੀ ਹੈ ਤੇ ਰੋਜ਼ ਚਲੇ ਜਾਂਦੀ ਵਾਪਸ। ਵਿੱਚ ਵਿਚਾਲੇ ਫਿਰ ਉਹ ਇਸ ਤਰ੍ਹਾਂ ਸੰਗਤ ਨੂੰ ਆਖਦੀ ਕਿ ਮੇਰਾ ਬੱਚਾ ਰੋ ਰਿਹਾ ਹੈ ਤੇ ਮੈਂ ਉਹਨੂੰ ਚੁੱਪ ਕਰਾਉਣ ਜਾਣਾ ਚੱਲੀ ਆ, ਤੇ ਏਦਾਂ ਕਹਿ ਕੇ ਆਖਦੇ ਫਿਰ ਉੱਚੀ ਉੱਚੀ ਬਾਹਾਂ ਹੁਲਾਰਦੀ ਹੈ। ਸੰਗਤਾਂ ਨੇ ਦੇਖਿਆ, ਮਹਾਰਾਜ ਕੋਲ ਸ਼ਿਕਾਇਤ ਲਾਈ ਕਿ ਮਹਾਰਾਜ ਜੀ, ਇਸ ਤਰ੍ਹਾਂ ਮਾਈ ਆਉਂਦੀ ਕਾਬਲ ਤੋਂ ਤੇ ਆਉਂਦੀ ਹੈ, ਫਿਰ ਵਾਪਸ ਚਲੇ ਜਾਂਦੀ ਹੈ, ਵੱਡਾ ਦੂਰ ਦਾ ਪੈਂਡਾ ਹੈ ਤੇ ਫਿਰ ਵਿਚਾਲੇ ਫਿਰ ਚਲੇ ਜਾਂਦੀ ਹੈ ਤੇ ਕਹਿੰਦੀ ਮੇਰਾ ਬੱਚਾ ਰੋ ਰਿਹਾ, ਮੈਂ ਚੁੱਪ ਕਰਾ ਕੇ ਆਉਂਦੀ ਹਾਂ। ਉੱਤੇ ਨੂੰ ਏਦਾਂ ਬਾਰਾਂ ਖਿਲਾਰਦੀ। ਗੁਰਮੁਖੋ ਧਿਆਨ ਦੀ ਅਵਸਥਾ ਹੈ। ਕਿੱਥੇ ਕਾਬਲ ਦੇ ਵਿੱਚ ਉਹਦਾ ਬੱਚਾ ਬੈਠਾ ਤੇ ਉਹ ਮਾਤਾ ਧਿਆਨ ਦੇ ਦੁਆਰਾ ਪੰਘੂੜੇ ਦੇ ਵਿੱਚ ਪਏ ਬੱਚੇ ਨੂੰ ਕਿਤੇ ਉੱਠ ਨਾ ਜਾਵੇ, ਹਿਲਾ ਰਹੀ ਹੈ, ਲੋਰੀਆਂ ਦੇ ਰਹੀ ਹੈ, ਝੂਟੇ ਦੇ ਰਹੀ ਹੈ ਕਿ ਸੁੱਤਾ ਪਿਆ ਹੈ। ਤੇ ਪਾਵਨ ਬਾਣੀ ਦੇ ਬਚਨ ਨੇ, ਮਹਾਰਾਜ ਕਹਿੰਦੇ, ਊਟੇ ਊਟ ਆਵੈ ਸਹਿ ਕੋਸਾ, ਤਿਸ ਪਾਛੇ ਬਚਰੇ ਛਰਿਆ, ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਜਿਹੜੀਆਂ ਕੂੰਜਾਂ ਨੇ ਬਹੁਤ ਦੂਰੋਂ ਗੁਰਮੁਖੋ ਉਹ ਚੱਲ ਕੇ ਆਉਂਦੀਆਂ ਨੇ, ਆਪਣੇ ਬੱਚੇ ਉਹ ਜਿੱਥੇ ਉਹਨਾਂ ਨੇ ਆਂਡੇ ਦਿੱਤੇ ਹੁੰਦੇ ਨੇ ਤੇ ਆਪ ਤਾਂ ਇੱਧਰ ਆ ਜਾਂਦੀਆਂ ਨੇ, ਪਰ ਆਪਣੇ ਬੱਚਿਆਂ ਨੂੰ ਧਿਆਨ ਦੁਆਰਾ ਪਾਲਦੀਆਂ ਨੇ। ਕਰੋੜਾਂ ਮੀਲ ਸਫ਼ਰ ਜਿਹੜਾ ਕਈ ਕੋਸ ਦੂਰ ਸਫ਼ਰ ਤੈਅ ਕਰਕੇ ਆਉਂਦੀਆਂ ਤੇ ਆਪਣੇ ਬੱਚਿਆਂ ਨੂੰ ਉਹ ਧਿਆਨ ਦੁਆਰਾ ਪਾਲਦੀਆਂ ਨੇ। ਤਿਨ ਕਵਣ ਖਿਲਾਵੈ ਕਵਣ ਚ, ਉਹ ਹੁਣ ਬੱਚੇ ਉਹਨਾਂ ਦੇ ਕਿੱਦਾਂ ਪਲਦੇ ਹੋਣਗੇ। ਇਹ ਹੈ ਗੁਰਮੁਖੋ ਧਿਆਨ ਦਾ ਖੇਲ। ਜਿਨ੍ਹਾਂ ਨੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਧਿਆਨ ਦਾ ਖੇਲ ਸਿੱਖ ਲਿਆ, ਤੁਸੀਂ ਇੱਥੇ ਬੈਠੇ ਆ, ਧਿਆਨ ਹੀ ਆ ਫਟ, ਤੁਸੀਂ ਜਿੱਥੇ ਮਰਜ਼ੀ ਆਪਣਾ ਧਿਆਨ ਲੈ ਜਾਓ। ਜਿਸ ਚੀਜ਼ ਦਾ ਤੁਹਾਨੂੰ ਗਿਆਨ ਹੈ ਤੁਸੀਂ ਉੱਥੇ ਧਿਆਨ ਲੈ ਜਾਓ। ਇੱਥੋਂ ਘਰ ਆਪਣੇ ਧਿਆਨ ਲੈ ਜਾਓ, ਇੱਥੋਂ ਕਿਸੇ ਜਗ੍ਹਾ ਤੇ ਧਿਆਨ ਲੈ ਜਾਓ। ਧਿਆਨ ਦੀ ਬਹੁਤ ਜ਼ਿਆਦਾ ਸਪੀਡ ਹੈ। ਇਸ ਤਰ੍ਹਾਂ ਹੀ ਗੁਰਮੁਖ ਜਨ ਜਿਨ੍ਹਾਂ ਨੇ ਇਸ ਧਿਆਨ ਨੂੰ ਗੁਰ ਸ਼ਬਦ ਦੁਆਰਾ ਕੰਟਰੋਲ ਕੀਤਾ, ਕਿਉਂਕਿ ਤ੍ਰੈ ਗੁਣਾਂ ਦੇ ਵਿੱਚ ਫਸਿਆ ਸੀ ਨਾ। ਤ੍ਰੈ ਗੁਣਾਂ ਦੇ ਜੀਵ ਇਸ ਧਿਆਨ ਦੀ ਖੇਲ ਨੂੰ ਸਮਝਦੇ ਨਹੀਂ ਸੀ, ਉਹ ਤ੍ਰੈ ਗੁਣਾਂ ਦੀ ਵਿਦਵਤਾ ਦੇ ਵਿੱਚ ਫਸੇ ਹੋਏ ਸੀ। ਪਰ ਇਹ ਗੁਰਮੁਖੋ ਖੇਡ ਹੈ ਜੀਂਦੇ ਜੀ ਮਰਨ ਦਾ। ਗੁਰ ਪ੍ਰਸਾਦੀ ਜੀਵਤ ਮਰੇ ਮਰ ਜੀਵੇ ਸ਼ਬਦ ਕਮਾਏ, ਮੁਖ ਦੁਆਰਾ ਸੋਈ ਪਏ ਵਿੱਚੋਂ ਆਪ ਗਵਾਏ। ਤੇ ਉਹਨਾਂ ਨੇ ਗੁਰਮੁਖੋ ਫਿਰ ਸ਼ਬਦ ਦੁਆਰਾ ਅਭਿਆਸ ਕਰਕੇ ਤ੍ਰੈ ਗੁਣ ਨੂੰ ਛੱਡਿਆ ਤੇ ਧਿਆਨ ਨੂੰ ਉਹ ਸੱਚ ਨਿਰੰਕਾਰ ਦੇ ਵਿੱਚ ਲਾਇਆ, ਮਾਤਾ ਪਿਤਾ ਵਿੱਚ ਲਾਇਆ। ਜਿਹਨੂੰ ਕਹਿੰਦੇ ਨਿਰੰਕਾਰ ਮੈਂ ਆਕਾਰ ਸਮਾਵੇ, ਅਕਲ ਕਲਾ ਸੱਚ ਸਾਚ ਟਿਕਾਵੇ, ਸੋ ਨਰ ਗਰਭ ਜੂਨ ਨਾ ਆਵੇ। ਜਿਨ੍ਹਾਂ ਨੇ ਨਿਰੰਕਾਰ ਸੱਚ ਪਿਤਾ ਤੇ ਧਿਆਨ ਲਾਇਆ, ਉਹ ਤਾਂ ਨਿਰੰਕਾਰ ਦਾ ਰੂਪ ਹੋ ਗਿਆ। ਜਿਹਨੂੰ ਮਹਾਰਾਜ ਗੁਰਬਾਣੀ ਜੀ ਕਹਿੰਦੇ ਨੇ ਕਿ ਨਾਨਕ ਗੁਰਮੁਖ ਆਪ ਪਛਾਣੇ, ਪ੍ਰਭ ਜੈਸੇ ਅਬਿਨਾਸੀ। ਉਹ ਰੱਬ ਦੇ ਪਿਆਰਿਆਂ ਤੇ ਹਰੀ ਦੇ ਵਿੱਚ ਭੇਦ ਨਹੀਂ ਰਹਿੰਦਾ, ਉਹ ਹਰੀ ਦਾ ਜਪ ਕੇ ਰੂਪ ਹੋ ਜਾਂਦੇ। ਜਿਨ ਹਰ ਜਪਿਆ ਸੇ ਹਰ ਹੋਏ, ਉਹ ਹਰੀ ਦਾ ਰੂਪ ਹੋ ਜਾਂਦੇ ਨੇ। ਤੇ ਮਹਾਰਾਜ ਉਹਨਾਂ ਤੋਂ ਜਿਹੜੀ ਮਰਜ਼ੀ ਸੇਵਾ ਲੈ ਲੈਣ, ਚਾਹੇ ਉਹ ਸੂਰਜ ਤੇ ਲੈ ਜਾਣ, ਮੰਗਲ ਤੇ ਲੈ ਜਾਣ, ਇਹ ਤਾਂ ਮਹਾਰਾਜ ਦੀ ਵਡਿਆਈ ਹੈ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਸੋ ਆਪਾਂ ਨਿੰਦਿਆ ਚੁਗਲੀ ਤੋਂ ਪਰਹੇਜ਼ ਕਰਦੇ ਹੋਏ ਗੁਰੂ ਦੇ ਸ਼ਬਦ ਨੂੰ ਕਮਾਈਏ, ਕਰਕੇ ਦੇਖੀਏ, ਆਪ ਪ੍ਰੈਕਟੀਕਲ ਅਭਿਆਸ ਕਰਕੇ ਦੇਖੋ, ਫਿਰ ਆਪਾਂ ਨੂੰ ਪਤਾ ਲੱਗੇ।
ਹੁਣ ਦੇਖੋ, ਕਈ ਜੀਵ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਨੂੰ ਪਾ ਲੈਂਦਾ ਉਹ ਚੁੱਪ ਹੋ ਜਾਂਦਾ। ਹੁਣ ਦੇਖੋ, ਗੁਰਬਾਣੀ ਦੇ ਵਿੱਚ ਤਾਂ ਸਾਫ਼ ਗੁਰੂ ਸਾਹਿਬਾਂ ਨੇ, ਛੱਤੀ ਮਹਾਂਪੁਰਖਾਂ ਨੇ ਦੱਸਿਆ ਵੀ ਆਪਾਂ ਮਿਲਾਪ ਕੀਤਾ। ਮਹਾਰਾਜ ਗੁਰਬਾਣੀ ਦੇ ਵਿੱਚ ਤੀਜੇ ਪਾਤਸ਼ਾਹ ਵੀ ਕਹਿ ਰਹੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਕਿਸ ਤਰ੍ਹਾਂ ਪਾਇਆ ਅੱਗੇ ਦੱਸਦੇ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਿਸ ਤਰ੍ਹਾਂ ਉਹਨਾਂ ਨੇ ਸਹਿਜ ਵਿੱਚ ਜਾ ਕੇ ਪਾਇਆ।
ਗੱਲ ਤਾਂ ਸਹਿਜ ਦੀ ਨਾ, ਪਰ ਲੋਕੀ ਦੀ ਜੀਵ ਤ੍ਰੈ ਗੁਣਾਂ ਦੇ ਵਿੱਚ ਨੇ, ਵਿਚਾਰਾਂ ਦੇ ਵਿੱਚ ਨੇ, ਫੁਰਨਿਆਂ ਦੇ ਵਿੱਚ ਨੇ, ਗੁਰੂ ਦੀ ਸ਼ਰਨ ਵਿੱਚ ਨਹੀਂ ਜਾਂਦੇ, ਅਭਿਆਸ ਨਹੀਂ ਕਰਦੇ। ਉਹ ਤ੍ਰੈ ਗੁਣਾਂ ਦੀ ਵਿੱਦਿਆ ਨੂੰ ਪੜ੍ਹ ਕੇ ਕਹਿੰਦੇ ਨੇ ਕਿ ਅਸੀਂ ਸ਼ਾਇਦ ਪੂਰੇ ਹੋ ਗਏ ਹਾਂ, ਆਪਣੇ ਆਪ ਨੂੰ ਪੂਰਾ ਸਮਝਦੇ ਨੇ। ਸਭ ਕੁ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੇ। ਪਤਾ ਤਾਂ ਉਦੋਂ ਲੱਗਣਾ, ਮਹਾਰਾਜ ਕਹਿੰਦੇ ਪੰਥ ਪਰਵਾਣਾ ਪਿੱਛੇ ਪਏ ਨਾਨਕ ਬੋਲਿਆ ਜਾਵੇ, ਤਾਂ ਅੱਗੇ ਜਾ ਕੇ ਪਤਾ ਲੱਗਣਾ ਕਿੰਨੇ ਕੁ ਪੂਰੇ ਆ। ਤ੍ਰੈ ਗੁਣਾਂ ਦੀ ਪੜ੍ਹਾਈ ਜਿਹੜੀ ਹੈ ਚੌਥੇ ਪਦ ਵਿੱਚ ਨਹੀਂ ਜਾ ਸਕਦੀ। ਕਿਤਾਬੀ ਜਿਹੜਾ ਗਿਆਨ ਇਕੱਠਾ ਕੀਤਾ ਹੋਇਆ ਆ, ਉਹ ਕਦੇ ਵੀ ਸਾਨੂੰ ਮਾਲਕ ਨਿਰੰਕਾਰ ਦੇ ਨਾਲ ਨਹੀਂ ਮਿਲਾ ਸਕਦਾ। ਉਹਦੇ ਵਾਸਤੇ ਸਾਨੂੰ ਬਹੁਤ ਨੀਵੇਂ ਹੋਣਾ ਪੈਂਦਾ ਹੈ। ਇਸ ਮਾਰਗ ਤੇ ਚੱਲਣ ਵਾਸਤੇ ਗੁਰੂ ਦੀ ਸ਼ਰਨ ਵਿੱਚ ਜਾਣਾ ਪੈਂਦਾ, ਆਪਾ ਸਮਰਪਣ ਕਰਨਾ ਪੈਂਦਾ। ਆਪ ਗਵਾਈਏ ਤਾਂ ਸਭ ਪਾਈਏ, ਆਪਣਾ ਆਪ ਗਵਾਉਣਾ ਪੈਂਦਾ ਹੈ। ਜੇ ਕਹੀਏ ਚਾਰ ਕਿਤਾਬਾਂ ਇੱਧਰੋਂ ਪੜ੍ਹ ਕੇ, ਚਾਰ ਇੱਧਰਲੀਆਂ ਪੜ੍ਹ ਕੇ ਤੇ ਮਾਲਕ ਨਾਲ ਮਿਲਾਪ ਕਰ ਲੈਣਾ, ਨਹੀਂ, ਹਉਮੈ ਛੱਡਣੀ ਪੈਂਦੀ ਹੈ, ਹੰਕਾਰ ਛੱਡਣਾ ਪੈਂਦਾ। ਤੀਜੇ ਪਾਤਸ਼ਾਹ ਗੁਰੂ ਦੀ ਸ਼ਰਨ ਵਿੱਚ ਨਹੀਂ ਗਏ ਸੀ। ਕਿੰਨਾ ਉਹਨਾਂ ਨੂੰ ਆਪਣੀ ਵਿਦਵਤਾ ਦਾ ਹੰਕਾਰ ਸੀ। ਚਾਰ ਵੇਦਾਂ ਦੇ ਗਿਆਤਾ ਸੀ, ਪੁਰਾਣਾਂ ਦੇ, ਸਿਮਰਤੀਆਂ ਦੇ ਗਿਆਤਾ ਸੀ, ਹਰਿਦੁਆਰ ਜਾਇਆ ਕਰਦੇ ਸੀ, ਵੇਦਾਂ ਸ਼ਾਸਤਰਾਂ ਤੇ ਚਰਚਾ, ਉਹਨਾਂ ਦੀ ਬਰੋਬਰਤਾ ਦਾ ਕੋਈ ਵਿਦਵਾਨ ਨਹੀਂ ਉਹਨਾਂ ਦੇ ਸਾਹਮਣੇ ਕੋਈ ਆਉਂਦਾ ਸੀ, ਤੇ ਜਿਹੜਾ ਵੀ ਕੋਈ ਆਉਂਦਾ ਸੀ ਉਹਨੂੰ ਹਰਾ ਕੇ ਆਉਂਦੇ ਸੀ। ਪਰ ਜਦੋਂ ਕਿਸੇ ਨੇ ਉਹਨਾਂ ਨੂੰ ਪੁੱਛਿਆ ਕਿ ਭਾਈ ਇੰਨਾ ਵਿਦਵਤਾ ਤਾਂ ਤੁਸੀਂ ਇਕੱਠੀ ਕਰੇ ਬੈਠੇ ਨੇ, ਗ੍ਰੰਥ ਧਾਰਮਿਕ ਤੁਸੀਂ ਪੜ੍ਹ ਲਏ ਆ, ਵੇਦ ਸ਼ਾਸਤਰ ਪੜ੍ਹ ਲਿਆ, ਕਿ ਅੰਦਰ ਦਾ ਵੀ ਕੋਈ ਗਿਆਨ ਹੈ? ਅੰਦਰੋਂ ਵੀ ਤੁਹਾਨੂੰ ਮਾਲਕ ਨਾਲ ਮਿਲਾਪ ਕੀਤਾ ਕਿ ਨਹੀਂ ਕੀਤਾ? ਅੰਦਰੋਂ ਵੀ ਰਸ ਆਇਆ ਕਿ ਨਹੀਂ? ਨਾਮ ਪ੍ਰਗਟ ਹੋਇਆ ਕਿ ਨਹੀਂ ਹੋਇਆ? ਅਗੰਮ ਦੇ ਵਿੱਚ ਪ੍ਰਵੇਸ਼ ਹੋਏ, ਚੌਥੇ ਪਦ ਵਿੱਚ ਗਏ ਕਿ ਤ੍ਰੈ ਗੁਣ ਛੱਡ ਕੇ ਨਹੀਂ? ਜਦੋਂ ਜਦੋਂ ਚੋਟ ਮਾਰੀ ਨਾ ਤੇ ਬੈਰਾਗੀ ਹੋ ਗਏ, ਘਰ ਨੂੰ ਵਾਪਸ ਆ ਗਏ। ਜਦੋਂ ਘਰ ਵਾਪਸ ਆਏ ਫਿਰ ਪੂਰਾ ਗੁਰੂ ਨੂੰ ਮੈਂ ਕਿਹਾ ਮੈਂ ਪਛਤਾਵਾ ਹੋ ਗਿਆ, ਸਾਰੀ ਜ਼ਿੰਦਗੀ ਮੈਂ ਏਦਾਂ ਹੀ ਗਵਾ ਲਈ, ਗੁਰੂ ਵਾਲਾ ਨਹੀਂ ਬਣਿਆ। ਫਿਰ ਬੀਬੀ ਅਮਰੋ ਜੀ, ਹਾਂਜੀ,
ਦੇਖੋ, ਸੱਤਰ ਸੱਤਰ ਸਾਲ ਦੀ ਉਮਰ 'ਚ ਜਾ ਕੇ ਉਹਨਾਂ ਨੂੰ ਸੋਝੀ ਆਈ।
ਸੱਤਰ ਸਾਲ ਬੀਬੀ ਅਮਰੋ ਦੇ ਪਾਸ ਦੂਜੇ ਪਾਤਸ਼ਾਹ ਦੀ ਪੁੱਤਰੀ ਸੀ, ਜੋ ਉਹਨਾਂ ਦੇ ਵੱਡੇ ਭਰਾਤਾਂ ਦੇ ਲੜਕੇ ਨੂੰ ਵਿਆਹੀ ਹੋਈ ਸੀ। ਉਹਨਾਂ ਦੇ ਪਾਸੋਂ ਜੋ ਜਦੋਂ ਇਹ ਪ੍ਰੇਮ ਦੀ ਕਹਾਣੀ ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨ ਸੁਣੇ, ਅਕਥ ਕਹਾਣੀ ਪਦ ਨਿਰਬਾਣੀ ਗੁਰ ਬਿਰਲਾ ਗੁਰਮੁਖ ਬੂਝੇ, ਜਿਸੇ ਜਗਾਵੇ ਪਿਆਵੇ ਇਹੋ ਰਸ ਕਥ ਕਥਾ ਤਿਨ ਜਾਨੀ। ਜਦੋਂ ਇਹ ਅਕਥ ਦੀ ਕਹਾਣੀ ਵਿਛੜਨ ਤੋਂ ਲੈ ਕੇ ਮਿਲਾਪ ਦੀ ਕਹਾਣੀ ਸੁਣੀ, ਬੈਰਾਗੀ ਹੋ ਗਏ।
ਫਿਰ ਬੀਬੀ ਅਮਰੋ ਜੀ ਨੇ ਕਿਹਾ ਕਿ ਗੁਰੂ ਨਾਨਕ ਦੇ ਘਰ ਦੀ ਖੇਡ ਹੈ, ਮੇਰੇ ਪਿਤਾ ਜੀ ਗੁਰੂ ਨਾਨਕ ਦੇ ਘਰ ਦੇ ਹੁਣ ਵਾਰਸ ਨੇ ਗੱਦੀ ਦੇ, ਉਹ ਇਹ ਖੇਡ ਨੂੰ ਪ੍ਰਗਟ ਕਰ ਰਹੇ ਨੇ ਸੰਗਤ ਵਿੱਚ। ਅਸੀਂ ਚੱਲਦੇ ਹਾਂ ਉਹਨਾਂ ਦੇ ਪਾਸੋਂ, ਆਪਾਂ ਇਹ ਖੇਡ ਨੂੰ ਸਿੱਖਦੇ ਹਾਂ। ਤੇ ਗੁਰੂ ਅਮਰਦਾਸ ਮਹਾਰਾਜ ਵੀ ਹੱਥ ਜੋੜ ਕੇ ਪੱਲਾ ਪਾ ਕੇ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਗਏ, ਨਿਮਰਤਾ ਦੇ ਵਿੱਚ, ਨਿਮਾਣੇ ਹੋ ਕੇ, ਨਿਤਾਣੇ ਹੋ ਕੇ।
ਮੈਨੂੰ
ਕੁਝ ਲੈਣਾ ਹੈ ਨਾ, ਫਿਰ ਨਿਮਾਣੇ ਨਿਤਾਣੇ ਹੋਣਾ ਪੈਂਦਾ।
ਬਿਲਕੁਲ
ਆਕੜ ਦੇ ਨਾਲ ਕੁਝ ਨਹੀਂ ਮਿਲਦਾ, ਹਉਮੈ ਦੇ ਨਾਲ ਆਪਾਂ ਨੂੰ ਕੁਝ ਨਹੀਂ ਮਿਲੇਗਾ। ਗੁਰੂ ਅਮਰਦਾਸ ਮਹਾਰਾਜ ਪਹਿਲਾਂ ਰਿਸ਼ਤੇਦਾਰੀ ਕਰਕੇ ਜਾਂਦੇ ਸੀ, ਉਹ ਰਿਸ਼ਤੇਦਾਰੀ ਲੜਕੇ ਵਾਲੇ ਸੀ, ਰਿਸ਼ਤੇਦਾਰੀ ਤੌਰ ਤੇ ਜਾਂਦੇ ਸੀ ਕੁੜਮਾਂ ਦੇ।
ਕੁੜਮ ਕਰਕੇ।
ਪਰ ਹੁਣ ਕਿੱਦਾਂ ਗਏ ਆ? ਇੱਕ ਸਿੱਖ ਦੀ ਹੈਸੀਅਤ ਦੇ ਨਾਲ, ਨਿਮਾਣੇ ਬਣ ਕੇ, ਮੈਂ ਕੁਝ ਗੁਰੂ ਦੇ ਪਾਸੋਂ ਲੈਣਾ ਹੈ।
ਹਾਂਜੀ,
ਤੇ ਗੁਰੂ ਅੰਗਦ ਦੇਵ ਮਹਾਰਾਜ ਜਦੋਂ ਦੇਖਿਆ ਕਿ ਸਾਡੇ ਕੁੜਮ ਆ ਗਏ ਨੇ ਤੇ ਉਹਨਾਂ ਨੇ ਆਪਣੇ ਕੋਲ ਬਿਠਾਣਾ ਚਾਹਿਆ ਕਿ ਇੱਥੇ ਆਇਓ, ਕਹਿੰਦੇ ਨਹੀਂ ਜੀ, ਮੈਂ ਅੱਜ ਬੈਠਣ ਵਾਸਤੇ ਰਿਸ਼ਤੇ ਕਰਕੇ ਨਹੀਂ ਆਇਆ, ਮੈਂ ਕੁੜਮਾਚਾਰੀ ਕਰਕੇ ਨਹੀਂ ਆਇਆ, ਮੈਂ ਤਾਂ ਅੱਜ ਕੁਝ ਤੁਹਾਡੇ ਤੋਂ ਲੈਣ ਆਇਆ।
ਨੀਵੇਂ ਹੋਣਾ ਪੈਂਦਾ।
ਨੀਵੇਂ ਹੋਣਾ ਪੈਂਦਾ। ਕਹਿੰਦੇ ਲੈਣ ਆਇਆ। ਉਹ ਕਹਿੰਦੇ ਅਸੀਂ ਕੀ ਤੁਹਾਨੂੰ ਦੇ ਸਕਦੇ? ਕਹਿੰਦੇ ਆਹੀ ਜੋ ਸੰਗਤ ਨੂੰ ਤੁਸੀਂ ਵੰਡ ਰਹੇ ਹੋ, ਇੱਕ ਕਿਣਕਾ ਇਹਦੇ ਵਿੱਚ ਝੋਲੀ ਵਿੱਚ ਸਾਡੇ ਪਾ ਦਿਓ, ਇੱਕ ਕਿਣਕਾ ਇਹਦਾ ਗੁਰੂ ਨਾਨਕ ਦੀ ਸਿੱਖੀ ਦਾ ਸਾਡੀ ਝੋਲੀ 'ਚ ਪਾ ਦਿਓ। ਕਹਿੰਦੇ ਇਹਦੇ ਵਾਸਤੇ ਨੀਵੇਂ ਹੋਣਾ ਪੈਣਾ, ਇਹਦੇ ਵਾਸਤੇ ਤੁਹਾਨੂੰ ਨਿਮਰਤਾ 'ਚ ਆਉਣਾ ਪੈਣਾ, ਹਉਮੈ ਹੰਕਾਰ ਛੱਡਣਾ ਪੈਣਾ, ਸੇਵਾ ਕਰਨੀ ਪੈਣੀ, ਸਿਮਰਨ ਕਰਨਾ ਪੈਣਾ। ਕੀ ਕਰ ਲਓਗੇ? ਆਪਾ ਸਮਰਪਣ ਕਰਨਾ ਪੈਣਾ। ਤੇ ਲੋਕਾਂ ਨੇ ਫਿਰ ਤੁਹਾਨੂੰ ਤਾਨੇ ਮਿਹਣੇ ਵੀ ਦੇਣੇ ਨੇ, ਕੁੜਮਾਂ ਦੇ ਘਰ ਪਾਣੀ ਢੋਂਦੇ ਆ। ਹਾਂਜੀ, ਬਹੁਤ ਕੁਝ ਦੁਨੀਆ ਨੇ ਕਹਿਣਾ, ਤਾਨੇ ਮਿਹਣੇ ਦੇਣੇ, ਸਹਿ ਲਓਗੇ?
ਬਹੁਤ ਕੁਛ ਦੁਨੀਆ ਨੇ ਕਿਹਾ।
ਉਹ ਕਹਿੰਦੇ ਸੱਤ ਬਚਨ ਜੀ, ਮੇਰੇ ਝੋਲੀ ਵਿੱਚ ਸਿੱਖੀ ਪਾ ਦਿਓ ਗੁਰੂ ਨਾਨਕ ਦੀ, ਮੈਨੂੰ ਇਹ ਦਾਤ ਬਖਸ਼ਿਸ਼ ਕਰ ਦਿਓ ਨਾਮ ਦੀ, ਆਪਣੇ ਪ੍ਰੀਤੀ ਬਖਸ਼ਿਸ਼ ਕਰ ਦਿਓ, ਸਿਮਰਨ ਦੀ, ਬੰਦਗੀ ਇਬਾਦਤ ਦੀ ਮਾਲਕ ਦੇ, ਮੈਂ ਤਾਨੇ ਮਿਹਣੇ ਸਹਿਣ ਲਈ ਤਿਆਰ ਹਾਂ। ਕਿੱਡਾ ਬੜਾ ਮਹਾਰਾਜ ਨੇ ਹਿਰਦਾ ਬਣਾਇਆ ਹੋਊਗਾ ਗੁਰੂ ਅਮਰਦਾਸ ਨੇ। ਤੇ ਫਿਰ ਇੱਕ ਨਹੀਂ, ਦੋ ਨਹੀਂ, ਬਾਰਾਂ ਸਾਲ ਲੱਗੇ। ਅੱਜ ਜਿਹੜੇ ਚੈਨਲਾਂ ਤੇ ਬਹਿ ਕੇ ਗੱਲਾਂ ਕਰਦੇ ਆ, ਮੈਨੂੰ ਨਹੀਂ ਲੱਗਦਾ ਇਹਨਾਂ ਨੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਇੱਕ ਦਿਨ ਵੀ ਲਾਇਆ ਹੋਵੇ।
ਹੁਣ ਤਾਂ ਲੱਗਦਾ ਜਪਜੀ ਸਾਹਿਬ ਵੀ ਨਹੀਂ ਪੜ੍ਹਿਆ, ਉਹਨੂੰ ਵਿਚਾਰਿਆ ਹੀ ਨਹੀਂ ਕਦੇ।
ਕਦੀ ਜਪਜੀ ਸਾਹਿਬ ਨੂੰ ਨਹੀਂ, ਮੂਲ ਮੰਤਰ ਨੂੰ ਨਹੀਂ ਕਦੀ ਵਿਚਾਰਿਆ ਹੋਣਾ, ਜਾਂ ਗੁਰਮੰਤਰ ਨੂੰ ਨਹੀਂ ਵਿਚਾਰਿਆ ਹੋਣਾ। ਕਿ ਮਹਾਰਾਜ ਗੁਰਬਾਣੀ ਚ ਕਹਿੰਦੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ।
ਹਉਮੈ ਤਾਂ ਗਈ ਨਹੀਂ, ਹੰਕਾਰ ਗਿਆ ਹੀ ਨਹੀਂ।
ਪੰਜਾਂ ਬਾਣੀਆਂ ਨੂੰ ਵਿਚਾਰਿਆ ਹੀ ਨਹੀਂ ਆਪਾਂ। ਇਹ ਨਿਮਰਤਾ ਦਾ ਮਾਰਗ ਹੈ, ਇਹ ਪ੍ਰੇਮ ਦਾ ਮਾਰਗ ਹੈ। ਸਾਚ ਕਹੋ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਇਸ ਮਾਰਗ ਤੇ ਪ੍ਰੇਮ ਕਰੇਗਾ, ਹਉਮੈ ਨੂੰ ਛੱਡ ਕੇ ਨਿਮਰਤਾ ਦੇ ਵਿੱਚ ਆਏਗਾ, ਉਹਨੂੰ ਕੁਝ ਮਿਲੇਗਾ, ਨੀਵਾਂ ਹੋਏਗਾ। ਜਿਹਨੂੰ ਮਹਾਰਾਜ ਕਹਿੰਦੇ ਇਹ ਮਨ ਵਸ ਕਿੱਦਾਂ ਆਵੇ,
ਮਨ ਵਸ ਆਵੇ ਮਾਲਕ, ਪੂਰਨ ਕਿਰਪਾ ਹੋਵੇ।
ਪੂਰਨ ਕਿਰਪਾ ਹੋਏ, ਤੇ ਜਦੋਂ ਮਾਲਕ ਦੀ ਪੂਰਨ ਕਿਰਪਾ ਹੁੰਦੀ ਫਿਰ ਬਸ। ਮਹਾਰਾਜ ਗੁਰਬਾਣੀ 'ਚ ਗੁਰਮੁਖੋ ਸਮਝਾ ਰਹੇ ਨੇ ਕਿੰਨਾ ਨੀਵਾਂ ਹੋਣਾ ਪੈਂਦਾ ਮਾਲਕ ਨੂੰ ਮਿਲਣ ਵਾਸਤੇ, ਪਾਉਣ ਵਾਸਤੇ। ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਬਸ ਆਵੈ ਕੰਤ। ਨਿਮਣ ਸੋ ਅੱਖਰ ਕਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਵੀ ਕੰਤ। ਮਹਾਰਾਜ ਕਹਿੰਦੇ ਕਿਹੋ ਜਿਹੇ ਗੁਣ ਹੋਣੇ ਚਾਹੀਦੇ ਨੇ, ਕਿਹੋ ਜਿਹੇ ਜੀਭ ਦੁਆਰਾ ਬੋਲਣਾ ਹੈ। ਮਿੱਠਾ ਬੋਲਣਾ, ਨੀਵਾਂ ਰਹਿਣਾ, ਮਨ ਨੂੰ ਨੀਵਾਂ ਰੱਖਣਾ, ਹਉਮੈ ਤੋਂ ਰਹਿਤ ਹੋਣਾ, ਆਪਣੇ ਆਪ ਨੂੰ ਮਾਰਨਾ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਤ ਨਾਨਕ ਤਾਰ ਤਾਰੇ ਸੋਈ। ਆਪ ਗਵਾਈਏ ਤਾਂ ਸੋ ਪਾਈਏ। ਆਪਣਾ ਵਿੱਚ ਮਾਰਗ ਤੇ ਗਵਾਉਣਾ ਪੈਂਦਾ। ਇਹ ਨਹੀਂ ਕਿ ਚਾਰ ਕਿਤਾਬਾਂ ਪੜ੍ਹ ਲਈਆਂ ਤੇ ਅਸੀਂ ਵਿਦਵਾਨ ਬਣ ਗਏ ਜਾਂ ਮਾਲਕ ਨਾਲ ਮਿਲ ਸਕਦੇ।
ਵਿਦਵਾਨ ਬਣ ਗਏ। ਕਿਤਾਬਾਂ ਗੁਰੂ ਗ੍ਰੰਥ ਸਾਹਿਬ ਦੀ ਤਾਂ ਖੋਜ ਕੀਤੀ ਨਹੀਂ, ਉਹਨੂੰ ਤਾਂ ਵਿਚਾਰਿਆ ਹੀ ਨਹੀਂ, ਹੋਰ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ।
ਨਹੀਂ ਗੁਰਮੁਖ, ਇਹ ਮਾਰਗ ਹੀ ਨੀਵੇਂ ਹੋਣ ਦਾ। ਇਹ ਤਾਂ ਇਹ ਤਾਂ ਮਹਾਰਾਜ ਮਹਾਰਾਜ ਅੱਗੇ ਹੱਥ ਖੜੇ ਕਰਦੀ, ਸੱਚੇ ਪਾਤਸ਼ਾਹ ਸਾਡੇ ਵੱਸ ਦਾ ਖੇਲ ਨਹੀਂ, ਤੁਸੀਂ ਕਿਰਪਾ ਕਰੋ, ਸਾਨੂੰ ਆਪਣੇ ਚਰਨਾਂ ਦੀ ਪ੍ਰੀਤੀ ਦਿਓ ਕਿ ਅਸੀਂ ਇੱਕ ਕਿੰਨੇ ਯੁੱਗ ਹੋ ਗਏ ਭਟਕਦੇ ਨੇ, ਹੁਣ ਤੁਹਾਡੇ ਨਾਲ ਮਿਲਾਪ ਕਰ ਸਕੀਏ, ਤੁਹਾਡੇ 'ਚ ਸਮਾ ਸਕੀਏ, ਤੁਹਾਡੇ ਗੁਣ ਖਾ ਸਕੀਏ, ਆਪਣੀ ਸਿਫਤ ਬਖਸ਼ੋ। ਇਹ ਤਰੋਂ ਨਿੰਦਾ ਨਿੰਦਾ ਜਿਹੜੀ ਹੈ ਆਪਾਂ ਨੂੰ ਭਾਰ ਚੜਾਉਂਦੀ ਹੈ। ਨਿੰਦਾ ਭਲੀ ਕਿਸੇ ਕੀ ਨਾਹੀ, ਕਿਸੇ ਦਾ ਮਤਲਬ ਜਦ ਗੁਰੂ ਗ੍ਰੰਥ ਸਾਹਿਬ ਨੇ ਕਹਿ ਤਾ, ਇੱਕ ਪਾਸੇ ਕਹਿੰਦੇ ਨੇ ਗੁਰੂ ਦੇ ਸਿੱਖ ਹਨ, ਦੂਜੇ ਪਾਸੇ ਮਹਾਰਾਜ ਕਹਿ ਰਹੇ ਨੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਕਿਹੜੇ ਕਰਕੇ ਨੇ ਮਨਮੁਖ ਕਰਦੇ ਨੇ?
ਹੂੰ ਹੂੰ ਹੂੰ
ਮੁਗਧ ਜਿਹੜੇ ਮੂਰਖ ਨੇ, ਮੁਗਧ ਕਰਨ ਮੂੰਹ ਕਾਲੇ ਤੇ ਨਿੰਦਕਾਂ ਨਰਕੇ ਘੋਰ ਪਾ। ਤੇ ਉਹ ਨਰਕਾਂ ਨੂੰ ਮਹਾਰਾਜ ਕਹਿੰਦੇ ਜਾਣਗੇ ਜਿਹੜੇ ਨਿੰਦਿਆ ਕਰਨਗੇ। ਹੁਣ ਇਸ ਤਰ੍ਹਾਂ ਮਹਾਰਾਜ ਗੁਰਬਾਣੀ ਦੇ ਵਿੱਚ ਤਾਂ ਗੁਰਮੁਖ ਬਹੁਤ
ਕਹਿੰਦੇ ਨਰਕ ਸੁਰਗ ਹੁੰਦੇ ਨਹੀਂ, ਤੇ ਆ ਜਿਹੜੇ ਨਿੰਦਿਆ ਕਰ ਉਹ ਨਰਕਾਂ 'ਚ ਹੀ ਜਾਣੇ ਨੇ।
ਮਹਾਰਾਜ ਇਸ ਤਰ੍ਹਾਂ ਆਪਾਂ ਨੂੰ ਜੋ ਗੁਰਬਾਣੀ 'ਚ ਇੱਕ ਇੱਕ ਗੱਲ ਜਿਹੜੀ ਉਹ ਸੱਚ ਲਿਖੀ ਉਹ ਹੋਵੇਗਾ। ਇਹ ਕਹਿੰਦੇ ਨਰਕ ਸੁਰਗ ਨਹੀਂ ਹੁੰਦੇ, ਦਸਵਾਂ ਦੁਆਰ ਤਾਂ ਹੁੰਦਾ ਹੀ ਨਹੀਂ, ਮਾਲਕ ਨੂੰ ਤਾਂ ਕੋਈ ਮਿਲ ਹੀ ਨਹੀਂ ਸਕਦਾ। ਸਾਰੀ ਗੁਰਬਾਣੀ ਸਾਨੂੰ ਮਿਲਣ ਲਈ ਕਹਿ ਰਹੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿਹਦੇ ਵਾਸਤੇ ਕਿਹਾ? ਸਾਨੂੰ ਕਿਹਾ ਗੁਰੂ ਸਾਹਿਬ ਨੇ ਕਿ ਹੁਣ ਭਾਈ ਗੁਰਸਿੱਖਾ ਤੇਰੀ ਵਾਰੀ ਆ, ਤੂੰ ਪੜ੍ਹ ਸੁਣ ਤੇ ਅੱਗੇ ਕਮਾ, ਕਮਾ ਕੇ ਤੂੰ ਮੈਨੂੰ ਮਿਲ, ਸ਼ਬਦ ਨੂੰ ਕਮਾ ਕੇ।
ਹੂੰ
ਜੇ ਅਸੀਂ ਸ਼ਬਦ ਦੀ ਕਮਾਈ ਨਹੀਂ ਕਰਨੀ, ਸਿਮਰਨ ਨਹੀਂ ਕਰਨਾ, ਤੇ ਫਿਰ ਕਿੱਥੋਂ ਮਿਲਾਪ ਹੋਣਾ ਸਾਡਾ?
ਕਿੱਦਾਂ? ਬਿਲਕੁਲ।
ਚੁਰਾਸੀ ਕਿੱਥੋਂ ਕੱਟੀ ਜਾਣੀ? ਮਹਾਰਾਜ ਨੇ ਕਿੰਨੇ ਯੁੱਗਾਂ ਬਾਅਦ ਇਹ ਮਨੁੱਖ ਜਾਮਾ ਦਿੱਤਾ, ਲੱਖ ਚੁਰਾਸੀ ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਗਾ। ਕਹਿੰਦੇ ਜਿਹੜਾ ਇਸ ਪੌੜੀ ਤੋਂ ਚੁੱਕ ਗਿਆ ਤੇ ਆਉਣਾ ਜਾਣਾ ਪੈਣਾ, ਫਿਰ ਉਹਨੂੰ ਬਾਰ-ਬਾਰ ਜਨਮ ਲੈਣਾ ਪੈਣਾ, ਮਰਨਾ ਪੈਣਾ।
ਹੁਣ ਇਹ ਤੁਹਾਡਾ ਪ੍ਰੈਕਟੀਕਲ ਸੀ, ਤੁਸੀਂ ਆਪਣਾ ਪ੍ਰੈਕਟੀਕਲ ਸ਼ੇਅਰ ਕੀਤਾ, ਕਿਉਂਕਿ ਹਰੇਕ ਦਾ ਪ੍ਰੈਕਟੀਕਲ ਹੈ। ਮਹਾਰਾਜ ਨੇ ਕਿਹਾ ਕਿ ਦੂਜੇ ਅੰਦਰ ਚਾਅ ਪੈਦਾ ਹੋਏਗਾ, ਇਹੀ ਤਾਂ ਉਹ ਲੰਗਰ ਹੈ।
ਮਹਾਰਾਜ ਕਹਿੰਦੇ
ਇਹ ਤਨ ਦੇ ਲੰਗਰ ਦੀ ਨਹੀਂ ਗੱਲ ਕੀਤੀ ਗੁਰਬਾਣੀ ਦੇ, ਗੁਰਬਾਣੀ ਵਿੱਚ ਸ਼ਬਦ ਦੇ ਲੰਗਰ ਦੀ ਗੱਲ ਆਉਂਦੀ ਹੈ।
ਸ਼ਬਦ ਦੇ ਲੰਗਰ ਦੀ ਗੱਲ ਕੀਤੀ ਤੇ ਮਹਾਰਾਜ ਦੱਸ ਵੀ ਰਹੇ, ਲੰਗਰ ਚੱਲੇ ਗੁਰ ਸ਼ਬਦ ਤੋੜ
ਤੋਟ ਨਾ ਆਵੇ ਖਟੀਏ, ਹੂੰ ਨਿਰਮਰਗ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਏ, ਪਿਓ ਦਾਦੇ ਕਾ ਕੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਿਆ ਨਿਧਾਨ।
ਵੱਧੋ ਜਾਏ। ਇਹ ਤਾਂ ਵਧਣਾ ਹੈ, ਇਹ ਘਟਣਾ ਨਹੀਂ।
ਘਟਣਾ ਨਹੀਂ,
ਕਹਿੰਦੇ ਚੁੱਪ ਹੋ ਜਾਣਾ ਚਾਹੀਦਾ, ਤੇ ਗੁਰੂ ਸਾਹਿਬ ਤਾਂ ਚੁੱਪ ਨਹੀਂ ਹੈ, ਉਹਨਾਂ ਤਾਂ ਸਗੋਂ ਖੋਲ ਕੇ ਦੱਸ ਦਿੱਤਾ ਹੈ।
ਖੋਲ ਕੇ ਦੱਸ। ਉਹ ਮੈਂ ਕਿਹਾ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ।
ਹੈਂ ਕਰਦਾਨ
ਕਹਿੰਦੇ ਤੂੰ ਆਪ ਪਹਿਲਾਂ ਧਿਆ ਕੇ ਸੁਣ, ਫਿਰ ਇਹਦਾ ਦਾਨ ਦੂਜਿਆਂ ਨੂੰ ਵੀ ਕਰ, ਦੂਜਿਆਂ ਨੂੰ ਵੀ ਦੱਸ ਇਸ ਮਾਰਗ ਬਾਰੇ। ਮਹਾਰਾਜ ਦੱਸ ਰਹੇ ਕਿ ਦੂਜਿਆਂ ਨੂੰ ਵੀ ਦੱਸ, ਉਹਨਾਂ ਦਾ ਵੀ ਭਲਾ ਹੋ ਜਾਵੇ। ਤੇ ਉਹ ਭਲਾ ਕਿੱਦਾਂ ਉਹਨਾਂ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜੇ ਪੁੱਛਦੇ ਨੇ ਕਿ ਖਾ ਇਹਨਾਂ ਇਹਨਾਂ ਨੂੰ ਪੁੱਛੋ ਜੀ ਖਾਲਸਾ ਰਾਜ ਕਦੋਂ ਆਉਣਾ। ਖਾਲਸਾ ਰਾਜ ਬੰਦੂਕਾਂ ਦੀ ਨੋਕਾਂ ਤੇ ਨਹੀਂ ਲਿਆ ਜਾਂਦਾ ਜਾਂ ਤੀਰਾਂ ਤਲਵਾਰਾਂ ਨਾਲ ਨਹੀਂ ਲਿਆ ਜਾਣਾ, ਇਹ ਪ੍ਰੇਮ ਦਾ ਮਾਰਗ ਹੈ, ਪੂਰੇ ਵਰਲਡ ਤੇ ਆਏਗਾ। ਖਾਲਸ ਕਿਹਨੂੰ ਕਹਿੰਦੇ? ਮਨ ਨੂੰ, ਸਰੀਰ ਨੂੰ ਨਹੀਂ ਕਿਹਾ। ਜਦੋਂ ਸਾਰੀਆਂ ਸੁਰਤੀਆਂ ਮਾਲਕ ਦੀ ਪ੍ਰੇਮ ਦੇ ਵਿੱਚ ਭਿੱਜ ਗਈਆਂ, ਨਾਮ ਜਪਣ ਲੱਗ ਪਏ, ਪੂਰਾ ਵਰਲਡ ਦੇ ਵਿੱਚ ਖਾਲਸਾ ਰਾਜ ਆਉਣਾ।
ਮਨ ਨੇ ਖਾਲਸ ਹੋਣਾ, ਉਹ ਤਾਂ ਨਿਖਾਲਸ ਹੋ ਚੁੱਕਾ ਹੈ।
ਮਨ ਨੇ ਜਦੋਂ ਸੋਝੀ ਆਏਗੀ, ਮਾਲਕ ਕਿਰਪਾ ਕਰਨਗੇ, ਨਾਮ ਜਪਣਗੇ, ਸਾਰਿਆਂ ਦੇ ਮਨ ਜਿਹੜੇ ਵਿਚਾਰਾਂ ਤੋਂ ਜਿਹੜੇ ਨਖਾਲਸ ਹੋਏ ਨੇ ਖਾਲਸ ਹੋ ਜਾਣਗੇ ਸ਼ਬਦ ਦੀ ਆਰਾਧਨਾ ਦੁਆਰਾ, ਤੇ ਫਿਰ ਪੂਰੇ ਵਰਲਡ ਵਿੱਚ ਹੀ ਖਾਲਸਾ ਰਾਜ ਆਏਗਾ ਤੇ ਪੂਰੇ ਵਰਲਡ ਵਿੱਚ ਹੀ ਆਉਣਾ। ਬਾਕੀ ਮਾਲਕ ਦਾ ਹੁਕਮ ਚੱਲਦਾ ਹੈ, ਕੋਈ ਇਹਦੇ ਵਿੱਚ ਕਲਾ ਨਹੀਂ ਖੇਡਣੀ ਹੁੰਦੀ। ਕਿਸੇ ਨੇ ਮਾਲਕ ਦੇ ਹੁਕਮ ਵਿੱਚ ਦਖਲਅੰਦਾਜ਼ੀ ਨਹੀਂ ਕਹੀ। ਕਹਿੰਦੇ ਜੀ ਜੇ ਤੁਸੀਂ ਐਡੀ ਪ੍ਰਾਪਤੀ ਕਰ ਲਈ ਹੈ ਤੇ ਤੁਸੀਂ ਕੋਈ ਕਲਾ ਖੇਡ ਕੇ ਵਿਖਾਓ, ਬੰਦੀ ਸਿੰਘਾਂ ਨੂੰ ਛੁਡਾ ਕੇ ਦਿਖਾਓ ਜਾਂ ਆਹ ਕਰ ਦਿਓ ਇੰਨਾ। ਇਹਦੇ ਵਿੱਚ ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਇਆ, ਐਸੀ ਕਲਾ ਨਾ ਖੇਡੀਏ ਚਿਤ ਦਰਗਹਿ ਗਿਆ ਹਾਰੀਏ।
ਹਾਰੀ
ਇਹ ਤਾਂ ਮਾਲਕ ਦੇ ਹੁਕਮ ਵਿੱਚ ਹੁਕਮ ਅਦੂਲੀ ਨਹੀਂ, ਤਾਂ ਗੁਰੂ ਸਾਹਿਬ ਨੇ ਨਹੀਂ ਹੁਕਮ ਅਦੂਲੀ ਕੀਤੀ। ਗੁਰੂ ਗੋਬਿੰਦ
ਉਹਨਾਂ ਨੂੰ ਪਤਾ ਸੀ ਆਉਣ ਵਾਲੇ ਸਮੇਂ 'ਚ ਏਦਾਂ ਹੋਣਾ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਹੀ ਸੀਗਾ ਕਿ ਕੀ ਕੀ ਨਹੀਂ ਹੋਣਾ, ਤੇ ਉਹ ਕੀ ਨਹੀਂ ਕਰ ਸਕਦੇ। ਫੂਕ ਮਾਰੀ ਉਹ ਤਾਂ ਫੌਜ ਉਡਾ ਦਿੰਦੇ ਔਰੰਗਜ਼ੇਬ ਦੀ, ਹਨਾ, ਕੁਛ ਵੀ ਕਰ ਸਕਦੇ ਸੀ, ਦੁਨੀਆ ਇੱਧਰ ਦੀ ਉੱਧਰ ਕਰ ਸਕਦੇ, ਪਰ ਭਾਣੇ ਵਿੱਚ ਹੁਕਮ ਵਿੱਚ ਚੱਲੇ।
ਹੁਕਮ 'ਚ।
ਉਹਨਾਂ ਨੇ ਅਭਿਆਸ ਕਰਾਇਆ, ਮਾਲਕ ਦੇ ਮਿਲਾਪ ਦਾ ਰਸਤਾ ਦੱਸਿਆ, ਪ੍ਰੈਕਟੀਕਲ ਦੱਸਿਆ ਕਿ ਤੁਸੀਂ ਪ੍ਰੈਕਟੀਕਲ ਕਰਕੇ ਕਿਤੇ ਵੀ ਵਿਚਰ ਸਕਦੇ ਹੋ, ਜਾ ਸਕਦੇ ਹੋ। ਇਹ ਮਾਰਗ ਪ੍ਰੈਕਟੀਕਲ ਦਾ ਹੈ, ਇਹ ਗੱਲਾਂ ਬਾਤਾਂ ਦਾ ਮਾਰਗ ਨਹੀਂ। ਜਦੋਂ ਅਸੀਂ ਅਭਿਆਸ ਕਰਾਂਗੇ, ਸਿਮਰਨ ਕਰਾਂਗੇ, ਫਿਰ ਇਸ ਮਾਰਗ ਦਾ ਪਤਾ ਲੱਗਦਾ।
ਹੁਣ ਦੇਖੋ ਪੰਕਤੀਆਂ ਜਿਹੜੀ ਕਹਿੰਦੇ ਨੇ ਜਿਨ ਹਰ ਪਾਏ ਤੇ ਨਿਸ਼ਪਾ, ਅਗਲੀ ਉਸ ਤੋਂ ਬਾਅਦ ਵਾਲੀ ਪੰਕਤੀਆਂ ਪੜ੍ਹਨ ਫਿਰ ਸੋਝੀ ਆਉਂਦੀ ਵੀ ਗੁਰਬਾਣੀ ਦੇ ਵਿੱਚ ਤਾਂ ਏਦਾਂ ਦੱਸਿਆ।
ਹਾਂ, ਪਰ ਤ੍ਰੈ ਗੁਣਾ ਵਿੱਚ ਪੜ੍ਹਿਆ, ਉਹ ਤ੍ਰੈ ਗੁਣਾ ਵਿੱਚ ਹੀ ਵਿਚਾਰੇਗਾ ਨਾ।
ਇੱਕ ਪੰਕਤੀ ਤੇ ਵਿਚਾਰ ਕਰੀ ਜਾਂਦੇ, ਇੱਕ ਪੰਕਤੀ ਲੈ ਲੈਂਦੇ ਆ।
ਜਿਨ ਹਰ ਪਾਇਓ ਤਿਨੇ ਛਪਾਇਓ।
ਤੇ ਨਿਸ਼ਪਾਏ
ਤੇ ਮਹਾਰਾਜ ਗੁਰਬਾਣੀ ਜੀ ਕਹਿ ਰਹੇ, ਕੋਈ ਬੋਲੇ ਨਿਰਬਾ, ਕੋਈ ਬੋਲੇ ਦੂਰ, ਜਲ ਕੀ ਮਾਛਰੀ ਚਰੇ ਖਜੂਰ, ਕਾਹੇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ। ਪੰਡਤ ਹੋਏ ਕੇ ਵੇਦ ਬਖਾਨੇ, ਮੂਰਖ ਨਾਮਦੇਉ ਰਾਮੇ ਜਾਣੇ। ਉਹ ਕਹਿੰਦੇ ਜਿਹੜੇ ਜਿਹਨੂੰ ਮੂਰਖ ਤੁਸੀਂ ਨਾਮਦੇਵ ਦੱਸਦੇ ਆ, ਤੁਸੀਂ ਤਾਂ ਏਦਾਂ ਗੱਲ ਕਰਦੇ ਆ ਕਿ ਜਲ ਦੀ ਮੱਛੀ ਨੂੰ ਖਜੂਰ ਤੇ ਚੜ੍ਹਾਤਾ, ਰੱਬ ਨੂੰ ਕੋਈ ਮਿਲੇ ਨਹੀਂ ਸਕਦਾ।
ਮਿਲ ਨਹੀਂ ਸਕਦਾ।
ਉਦੋਂ ਦੇ ਪੰਡਤ ਕਹਿੰਦੇ ਕਿ ਰੱਬ ਨੂੰ ਤਾਂ ਕੋਈ ਪਾ ਹੀ ਨਹੀਂ ਸਕਦਾ।
ਉਦੋਂ ਵੀ ਬਾਬਾ ਨਾਮਦੇਵ ਜੀ ਨੂੰ ਕਹਿੰਦੇ ਕਿ ਤੁਸੀਂ ਪਾ ਹੀ ਨਹੀਂ ਸਕਦੇ, ਉਹਨਾਂ ਨੇ ਕਿਹਾ ਪਾਇਆ ਮੈਂ।
ਪਾਇਆ, ਉਹ ਕਹਿੰਦੇ ਅਸੀਂ ਪਾਇਆ। ਕਹਿੰਦੇ ਤੁਸੀਂ ਪੰਡਤ ਹੋ ਕੇ ਵੇਦਾਂ ਦਾ ਕਥਨ ਕਰਨਾ ਜਾਣਦੇ ਹੋ, ਸਿਰਫ ਵੇਦ ਤੁਸੀਂ ਪੜ੍ਹੇ ਹੋ, ਪਰ ਤੁਹਾਨੂੰ ਅੰਦਰ ਦਾ ਗਿਆਨ ਨਹੀਂ, ਨਾਮ ਦਾ ਗਿਆਨ ਨਹੀਂ, ਇਸ ਮਾਰਗ ਦੀ ਤੁਹਾਨੂੰ ਸੋਝੀ ਨਹੀਂ।
ਜਾਣ
ਉਹ ਕਹਿੰਦੇ ਮੂਰਖ ਨਾਮਦੇਵ ਜਿਹਨੂੰ ਕਹਿੰਦੇ ਤੁਸੀਂ ਪਾ ਲਿਆ, ਪਰ ਮੂਰਖ ਨਾਮਦੇਵ ਨੇ ਉਹਨੂੰ ਜਾਣ ਲਿਆ, ਕਿਉਂਕਿ ਰਾਮ ਰਾਮ ਕਹਿ ਕੇ ਉਹਨੂੰ ਪਾ ਲਿਆ ਹੈਂ।
ਬਿਲਕੁਲ
ਉਹ ਫਿਰ ਬਾਣੀ ਦੇ ਰਾਹੀਂ ਦੱਸੀ ਜਾਂਦੇ, ਕੌਣ ਕੋ ਕਲੰਕ ਰਹਿਓ ਰਾਮ ਨਾਮ ਲੇਤ ਹੀ। ਕਹਿੰਦੇ ਰਾਮ ਨਾਮ ਲੈਣ ਨਾਲ ਕਿਹੜਾ ਮੇਰੇ ਮੈਨੂੰ ਕਲੰਕ ਲੱਗ ਗਿਆ, ਮੇਰਾ ਤਾਂ ਉਧਾਰ ਹੋ ਗਿਆ।
ਕਲੰਕ ਲੱਗ ਗਿਆ।
ਰਾਮ ਸੰਗ ਨਾਮਦੇਵ ਜਨ ਕੋ ਪ੍ਰਤਿਗਿਆ ਆਈ। ਉਹ ਕਹਿੰਦੇ ਰਾਮ ਜਪਣ ਦੇ ਨਾਲ ਤਾਂ ਸਾਨੂੰ ਸੋਝੀ ਆਈ, ਅਸੀਂ ਕਰਮ ਕਾਂਡਾਂ ਤੋਂ ਬਚ ਗਏ, ਅਸੀਂ ਕੋਈ ਵਰਤ ਨਹੀਂ ਰੱਖਦੇ, ਅਸੀਂ ਕੋਈ ਜਲ ਧਾਰੇ ਨਹੀਂ ਕਰਦੇ, ਅਸੀਂ ਕੋਈ ਧਾਗੇ ਤਵੀਤ ਨਹੀਂ ਦਿੰਦੇ, ਨਾ ਕੋਈ ਤੀਰਥਾਂ ਤੇ ਜਾਂਦੇ ਹਾਂ।
ਬਿਲਕੁਲ
ਸਾਨੂੰ ਆਤਮ ਤੀਰਥ ਦਾ ਗਿਆਨ ਹੋ ਗਿਆ। ਨਾਮ ਜਪਣ ਦੇ ਨਾਲ ਸਾਨੂੰ ਸੋਝੀ ਆਉਂਦੀ ਕਿ ਬਾਹਰਲੇ ਖੋਟ ਕਰਮ ਨਹੀਂ ਕਰਨੇ। ਜਿਹੜਾ ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਮਹਾਰਾਜ ਦੀ ਪੂਜਾ ਦਾ ਸਥਾਨ ਜਿੱਥੇ ਮਾਲਕ ਬੈਠਾ ਏ, ਉਹਦੀ ਪੂਜਾ ਦਾ ਸਥਾਨ ਹੈ ਜਿੱਥੇ ਉਹ ਮਾਲਕ ਬੈਠਾ ਅਨਹਦ ਬਾਣੀ ਦੇ ਰੂਪ ਦੇ ਵਿੱਚ ਬੋਲ ਰਿਹਾ ਹੈ। ਕਹਿੰਦੇ ਅਸੀਂ ਪਤਿਤ ਸੀ, ਰਾਮ ਨਾਮ ਦਾ ਜਾਪ ਕਰਨ ਦੇ ਨਾਲ ਅਸੀਂ ਪਵਿੱਤਰ ਤੇ ਪਾਵਨ ਹੋ ਗਿਆ, ਸਾਡਾ ਮਨ ਸ਼ੁੱਧ ਹੋ ਗਿਆ, ਸਾਫ਼ ਹੋ ਗਿਆ।
ਬਿਲਕੁਲ
ਮਹਾਰਾਜ ਕਹਿੰਦੇ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ।
ਨਾਮ ਹੈ।
ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਕਿ ਜੇ ਤੀਰਥ ਤੇ ਜਾਣਾ ਚਾਹੁੰਦੇ ਆ ਤੇ ਆਤਮ ਤੀਰਥ ਨਾਮ ਨੂੰ ਕਿਹਾ ਹੈ, ਜਿਹੜਾ ਤੁਹਾਡੇ ਅੰਦਰ ਹੈ।
ਹਾਂਜੀ।
ਕੌਣ ਇਹਨਾਂ ਵਿਦਵਾਨਾਂ ਤੋਂ ਇਹ ਨਹੀਂ ਪਤਾ ਕਿ ਸਾਡੇ ਅੰਦਰ ਨਾਮ ਵੀ ਇਹ ਮਾਲਕ ਨੇ ਰੱਖਿਆ।
ਉਹ ਕਹਿੰਦੇ ਬਿਲਕੁਲ ਬਿਲਕੁਲ
ਕੋਈ ਕਿਤਾਬੀ ਗਿਆਨ ਹੈ ਨਾ, ਕਿਤਾਬੀ ਵਿਦਵਾਨ ਹੈ ਨਾ, ਭੇਦ ਨਹੀਂ। ਜਦੋਂ ਸੱਚੇ ਪਾਤਸ਼ਾਹ ਰਹਿਮਤ ਕਰਨਗੇ, ਇਹਨਾਂ ਤੇ ਵੀ ਸੋਝੀ ਬਖਸ਼ਣਗੇ, ਇਹਨਾਂ ਨੂੰ ਸੁਮੱਤ ਬਖਸ਼ਣਗੇ, ਫਿਰ ਇਹਨਾਂ ਨੂੰ ਸੋਝੀ ਆਏਗੀ।
ਉਹ ਨਾਮ ਸਿਰਫ ਸ਼ਬਦ ਨੂੰ ਹੀ ਕਹਿ ਰਹੇ ਆ, ਉਹ ਇਹਨਾਂ ਨੂੰ ਪਤਾ ਨਹੀਂ ਵੀ ਉਹ ਅਨਹਦ ਹੈ ਨਾਮ, ਮਾਲਕ ਦੀ ਮੁਖ ਦੀ ਆਵਾਜ਼ ਹੈ।
ਮਹਾਰਾਜ ਤਾਂ ਜਪਜੀ ਸਾਹਿਬ ਦੀ ਬਾਣੀ ਤਾਂ ਹੀ ਕਹਿੰਦੇ ਵਿਚਾਰ ਕੇ ਪੜ੍ਹੋ ਬਾਣੀ, ਤੁਹਾਨੂੰ ਭੇਦ ਆਵੇ।
ਹੂੰ
ਮਹਾਰਾਜ ਜਪਜੀ ਸਾਹਿਬ ਦੇ ਵਿੱਚ ਦੱਸੀ ਜਾਂਦੇ ਨੇ, ਮਹਾਰਾਜ ਕਹਿੰਦੇ ਕਾਗਦ ਕਲਮ ਲਿਖਣ ਹਾਰ ਮੰਨੇ ਕਾ ਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਇ। ਕੋਈ ਸ਼ਾਹੀ ਕੋ ਕਾਗਦ ਕੋ ਕਲਮ ਉਸ ਨਾਮ ਨੂੰ ਲਿਖ ਨਹੀਂ ਸਕਦਾ।
ਹਾਂਜੀ।
ਉਹ ਨਾਮ ਹੈ ਮਾਲਕ ਦੇ ਮੁਖ ਦੀ ਆਵਾਜ਼, ਜਿਹਨੂੰ ਕਹਿੰਦੇ ਤੇਰਾ ਮੁਖ ਸੁਹਾਵਾ ਜੀ, ਉਹ ਸਹਿਜ ਧੁਨ ਬਾਣੀ।
ਬਿਲਕੁਲ।
ਇਸ ਕਰਕੇ ਆਪਾਂ ਨੇ ਅਭਿਆਸ ਕਰਕੇ ਉਸ ਮਾਲਕ ਦੇ ਨਾਮ ਨੂੰ ਸੁਣਨਾ ਹੁੰਦਾ ਹੈ, ਮਾਲਕ ਨੂੰ ਆਵਾਜ਼ਾਂ ਦੇਣੀਆਂ ਹੁੰਦੀਆਂ ਪ੍ਰੇਮ ਦੇ ਨਾਲ, ਵਾਹਿਗੁਰੂ ਵਾਹਿਗੁਰੂ। ਆਓ ਦਈਏ ਆਵਾਜ਼ ਕਿ ਮਾਲਕ ਸਾਡੀ ਆਵਾਜ਼ ਨੂੰ ਸੁਣੇ ਤੇ ਸਾਨੂੰ ਅੱਗਿਓਂ ਆਵਾਜ਼ ਦੇਵੇ। ਅਸੀਂ ਪਹਿਚਾਣ ਕਰਨੀ ਆਪਣੇ ਮਾਤਾ ਪਿਤਾ ਦੀ ਆਵਾਜ਼ ਦੀ ਕਿ ਸਾਡੇ ਤੇ ਕਿਰਪਾ ਕਰੇ ਨਿਰੰਕਾਰ ਪਿਤਾ, ਸਾਡਾ ਮਿਲਾਪ ਹੋ ਜਾਵੇ।
ਵਾਹਿਗੁਰੂ, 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 ਵਾਹਿਗੁਰੂ।
ਹਾਂ ਜ਼ਿਕਰੀਆ, ਇਹ ਆਪਾਂ ਹੁਣ ਵੀਡੀਓ ਵੇਖੀ ਪੂਰੀ ਵੀਡੀਓ, ਬੜੇ ਗੌਰ ਨਾਲ, ਧਿਆਨ ਨਾਲ ਅਸੀਂ ਸੁਣਨ ਦੀ ਕੋਸ਼ਿਸ਼ ਕੀਤੀ।
ਵੀਡੀਓ ਦੀ ਆਵਾਜ਼ ਵੀ ਸਲੋ ਸੀ, ਬੜੇ ਗੌਰ ਨਾਲ ਆਪਾਂ ਸੁਣੀ।
ਹਾਂਜੀ, ਤੇ ਜਿਹੜੀ ਵਿੱਚ ਮੈਨੂੰ ਕੋਈ ਗੱਲ ਸਮਝ ਆਈ ਨਾ, ਜਿਵੇਂ ਉਹਨਾਂ ਨੇ ਕਿਹਾ ਜੀ ਕਿ ਜਿਹੜੇ ਰੱਬ ਨੂੰ ਪਾ ਲੈਂਦੇ ਛ- ਉਹ ਛੁਪਾ ਲੈਂਦੇ।
ਹਾਂਜੀ।
ਇਹਦਾ ਜਿਹੜਾ ਮੇਰੀ ਸਮਝ ਗੱਲ ਆਉਂਦੀ ਨਾ, ਉਹਦਾ ਇਹ ਮਤਲਬ ਇਹ ਨਹੀਂ ਹੁੰਦਾ ਕਿ ਬੰਦਾ ਨੇ ਫਿਜ਼ੀਕਲੀ ਰੱਬ ਨੂੰ ਵੇਖ ਲਿਆ। ਉਹ ਰੱਬ ਨੂੰ ਸਿਫਾਤ ਦੇ ਤੌਰ ਤੇ ਬੰਦਾ ਸਮਝ ਲੈਂਦਾ ਕਿ ਰੱਬ ਹੈ ਵੇ। ਜਦੋਂ ਰੱਬ ਹੈ ਵੇ, ਫਿਰ ਬੰਦਾ ਚੁੱਪ ਕਰ ਜਾਂਦਾ ਕਿ ਹਰ ਤਾਕਤ ਦਾ ਮਾਲਕ ਤੇ ਰੱਬ ਹੈ ਤੇ ਅਸੀਂ ਮੂਰਖ ਜੇ ਹੈਗੇ ਆ, ਤੇ ਜੇ ਕੁਝ ਬੋਲਾਂਗੇ ਤੇ ਗਲਤ ਬੋਲਿਆ ਜਾਏਗਾ। ਜਿਸ ਤਰ੍ਹਾਂ ਕਿ ਤੁਸੀਂ ਇੱਕ ਅ, ਜਿਵੇਂ ਇਸਲਾਮ ਦੇ ਵਿੱਚ ਵੀ ਹੈ ਕਿ ਉਹ ਵਾਕਿਆ ਮਿਰਾਜ ਦਾ, ਕਿ ਇੱਕ ਖਾਸ ਪੁਆਇੰਟ ਤੇ ਜਾ ਕੇ ਸਿਦਰਤੁਲ ਮੁੰਤਹਾ ਤੇ ਹਜ਼ਰਤ ਜਿਬਰਾਈਲ ਅਲੈਹਿਸਲਾਮ ਨੇ ਕਿਹਾ ਤਾਂ ਸੀ ਕਿ ਇਸ ਤੋਂ ਅੱਗੇ ਮੈਂ ਨਹੀਂ ਜਾ ਸਕਦਾ, ਮੇਰੇ ਪਰ ਸੜਦੇ ਨੇ।
ਪਰ ਸੜਦੇ ਨੇ।
ਮਤਲਬ ਕਿ
ਖੁਦਾ ਦੇ ਯਾਨੀ ਕਿ ਨੂਰ ਦੇ ਨਾਲ।
ਨੂਰ ਨਾਲ। ਤੇ ਉਸ ਤੋਂ ਅੱਗੇ ਫਿਰ ਅੱਲਾ ਦੇ ਨਬੀ ਇਕੱਲੇ ਗਏ।
ਇਕੱਲੇ ਗਏ।
ਤੇ ਅੱਲਾ ਰੱਬ ਨਾਲ ਮੁਲਾਕਾਤ ਜਿਹੜੀ ਹੋਈ ਨਾ, ਉਹ ਮਤਲਬ ਕਿ ਪਰਦੇ 'ਚ ਹੋਈ।
ਹਾਂਜੀ।
ਕਿ ਇੱਕ ਪਾਸੇ ਅ, ਅ, ਰੱਬ ਤੇ ਦੂਸਰੇ ਪਾਸੇ ਅੱਲਾ ਦੇ ਨਬੀ ਸਨ ਤੇ ਵਿੱਚ ਇੱਕ ਪਰਦਾ ਸੀ।
ਪਰਦਾ ਪਰਦਾ ਬਾਰੇ ਆਪਾਂ ਨਹੀਂ ਕਹਿ ਸਕਦੇ ਉਹ ਨੂਰ ਦਾ ਪਰਦਾ ਸੀ, ਕਿਹੜਾ ਪਰਦਾ ਸੀ ਜਾਂ ਕਿਵੇਂ ਸੀ, ਉਹ ਅੱਲਾ ਬਿਹਤਰ ਜਾਣਦਾ।
ਹਾਇਲ ਸੀ। ਉਹ ਕਿਸੇ ਵੀ ਚੀਜ਼ ਦਾ ਬਿਹਤਰ ਜਾਣਦਾ। ਫਿਰ ਹਜ਼ਰਤ ਮੂਸ- ਅ, ਮੂਸਾ ਅਲੈਹਿਸਲਾਮ ਵਾਲਾ ਵਾਕਿਆ ਹੈ ਕਿ ਹਜ਼ਰਤ
ਹਜ਼ਰਤ ਮੂਸਾ ਅਲੈਹਿਸ ਸਲਾਮ ਨੇ ਵੀ ਕਿਹਾ ਸੀ ਜਦੋਂ ਕੋਹੇ ਤੂਰ ਤੇ ਗਏ ਨੇ, ਤੂਰ ਦੇ ਪਹਾੜ ਤੇ, ਕਿ ਮੈਂ ਅੱਲਾ ਤੁਹਾਡਾ ਦਰਸ਼ਨ ਕਰਨਾ ਚਾਹੁੰਦਾ।
ਕਿ ਮੈਂ- ਰਾ- ਰੱਬ ਨੂੰ ਕਿਹਾ ਕਿ ਪੈਗੰਬਰ ਨੇ ਕਿਹਾ ਕਿ ਮੈਂ ਤੁਹਾਨੂੰ ਵੇਖਣਾ ਚਾਹਨਾ, ਕਿਉਂਕਿ ਅੱਲਾ ਦੇ ਬਹੁਤ ਹੀ ਪਿਆਰੇ ਪੈਗੰਬਰ ਸਨ।
ਜੀ। ਹਾਂ, ਅੱਛਾ, ਫਿਰ
ਅੱਲਾ ਦੇ ਫਿਰ ਰੱਬ ਨੇ ਕਿਹਾ ਕਿ ਤੂੰ ਮੈਨੂੰ ਨਹੀਂ ਵੇਖ ਸਕਦਾ। ਫਿਰ ਰੱਬ ਨੇ ਆਪਣੀ ਇੱਕ ਤਜੱਲੀ ਜਿਹਨੂੰ ਕਹਿ ਲਓ, ਨੂਰ ਦੀ ਇੱਕ ਕਿਰਨ ਪਹਾੜ ਤੇ ਪਾਈ ਤੇ ਪਹਾੜ ਰੇਜ਼ਾ ਰੇਜ਼ਾ
ਤਜੱਲੀ, ਨੂਰ ਦੀ ਇੱਕ ਕਿਰਨ। ਪਹਾੜ ਯਾਨੀ ਕਿ ਅਹ, ਹਮਵਾਰ ਹੋ ਗਿਆ।
ਹਾਂ, ਸਾਡਾ ਤੇ ਇਹ ਮੰਨਣਾ ਹੈ ਕਿ ਜਿਹੜੀਆਂ ਇਹ ਜਿਹੜੀਆਂ ਦੁਨਿਆਵੀ ਅੱਖਾਂ ਨੇ ਨਾ, ਇਹਨਾਂ ਨਾਲ ਰੱਬ ਦੇ ਨੂਰ ਨੂੰ ਬੰਦਾ ਨਹੀਂ ਵੇਖ ਸਕਦਾ।
ਜਾਂ ਉਹ ਨਾਲ ਜਿਹੜੇ ਅ, ਅ, ਮਾਲਟੇ ਜਿਹੇ ਰੰਗ ਦੀ ਪੱਗ ਵਾਲੇ ਤੇ ਹਰੇ ਕੱਪੜਿਆਂ ਵਾਲੇ ਜਿਹੜੇ ਉਹਨਾਂ ਨਾਲ ਉਹਨਾਂ ਦੇ ਸ਼ਾਇਦ ਉਸਤਾਦ ਨੇ, ਉਹਨਾਂ ਨੇ ਆਖਿਆ, ਉਹਨਾਂ ਨੇ ਗੱਲ ਬੜੀ ਪਿਆਰੀ ਕੀਤੀ, ਤੁਸੀਂ ਅਗਰ ਸੁਣਿਆ ਹੋਵੇ।
ਹਾਂਜੀ।
ਉਹਨਾਂ ਨੇ ਆਖਿਆ ਕਿ ਤੁਸੀਂ ਅਭਿਆਸ ਕਰਕੇ, ਇਬਾਦਤ ਕਰਕੇ, ਭਗਤੀ ਕਰਕੇ ਤੁਸੀਂ ਯਾਨੀ ਕਿ ਆਪਣੇ ਖੁਦਾ ਨੂੰ ਪਾ ਲੈਂਦੇ ਹੋ। ਇਹ ਨਹੀਂ ਕਹਿ ਸਕਦੇ ਕਿ ਜੀ ਤੁਸੀਂ ਖੁਦਾ ਨੂੰ ਪਾ ਹੀ ਨਹੀਂ ਸਕਦੇ, ਜਿਵੇਂ ਅੱਜ ਕੱਲ੍ਹ ਸੰਸਾਰੀ ਲੋਕ, ਦੁਨੀਆਦਾਰੀ ਲੋਕ, ਹਾਂ, ਖੁਦਾ ਨੂੰ ਪਾ ਸਕਦੇ, ਦੇਖਣ ਦਿਖਾਣ ਵਾਲਾ ਚੱਕਰ ਤੇ
ਇਹੀ ਗੱਲ ਪਾ ਸਕਦੇ। ਨਹੀਂ, ਮਤਲਬ ਫਿਜ਼ੀਕਲੀ ਨਹੀਂ ਪਾ ਸਕਦੇ।
ਹਾਂ।
ਉਹਦੀਆਂ ਸਿਫਾਤ, ਉਹਦੀ ਤਾਕਤ ਦਾ ਅੰਦਾਜ਼ਾ ਤੁਸੀਂ ਕਰ ਸਕਦੇ ਜੇ ਕਿ ਇਹ ਦੇਖੋ, ਰੱਬ ਨੇ ਜੇ ਸੂਰਜ ਬਣਾਇਆ ਹੈ, ਸੂਰਜ ਇੱਕ ਕਿੰਨੀ ਤਾਕਤਵਰ ਸ਼ੈ ਵੇ, ਤੁਸੀਂ ਜਾਣਦੇ।
ਹਾਂ ਬੀਬੀ ਜੀ ਵੀ ਇਹ ਕਹਿ ਰਹੇ ਕਿ ਮੈਂ ਸੂਰਜ ਤੇ ਵੀ ਗਈ ਹਾਂ।
ਹਾਂਜੀ, ਕਿ ਉਹ ਜਿਸ ਰੱਬ ਨੇ ਸੂਰਜ ਬਣਾਇਆ ਤੇ ਉਹ ਉਹ ਕਿੰਨਾ ਤਾਕਤਵਰ ਹੋਏਗਾ, ਕਿ ਸੂਰਜ ਇੰਨਾ ਤਾਕਤਵਰ ਹੈ ਕਿ ਦੁਨੀਆ ਤੇ ਇੰਨੀ ਐਨਰਜੀ ਹਾਂਜੀ, ਤੇ ਉਹਨੂੰ ਆਪਾਂ ਫਿਜ਼ੀਕਲੀ ਤੇ ਨਹੀਂ ਨਾ ਦੇਖ ਸਕਦੇ।
ਉਹਦੇ ਬਣਾਉਣ ਵਾਲਾ ਕਿੰਨਾ ਤਾਕਤਵਰ ਹੈ। ਬਿਲਕੁਲ ਸਹੀ ਤੁਸੀਂ ਕਹਿ ਰਹੇ ਹੋ।
ਉਹਨੂੰ ਫੀਲ ਕਰ ਸਕਦੇ ਆ, ਮੰਨ ਸਕਦੇ ਹਾਂ ਕਿ ਜਿਵੇਂ ਜਿਵੇਂ ਹੁਣ ਬੰਦਾ ਸੂਰਜ ਵੱਲ ਵੇਖਦਾ ਤੇ ਬੰਦਾ ਕਹਿੰਦਾ, ਯਾਰ, ਇਹ ਐਡੇ ਤਾਕਤਵਰ ਸ਼ੈ ਰੱਬ ਨੇ ਬਣਾਈ ਤੇ ਰੱਬ ਕਿੱਡਾ ਤਾਕਤਵਰ ਹੋਏਗਾ, ਉਹਦੀ ਸਿਫਤ ਹੈ।
ਉਹਦੇ ਉਹਦੇ 'ਚ ਗਰਮੀ ਕਿੰਨੀ
ਗਰਮੀ ਕਿੰਨੀ ਹੈ। ਤੇ ਇਸ ਲਈ ਫਿਰ ਉਹ ਚੁੱਪ ਕਰ ਜਾਂਦੇ ਨੇ ਕਿ ਯਾਰ ਵੇਖ, ਜਿਹਨੇ ਇਹ ਬਣਾਇਆ ਹੈ ਤੇ ਉਹ ਕਿੰਨਾ ਤਾਕਤਵਰ, ਉਹਦੀਆਂ ਸਿਫਾਤ ਨੂੰ ਅਮਲ ਕਰਨ ਲੱਗ ਪੈਂਦੇ ਨੇ ਤੇ ਫਿਰ ਬੰਦਾ ਆਪਣੇ ਆਪ ਨੂੰ ਕਮਜ਼ੋਰ, ਕਮਤਰ ਸਮਝਣ ਲੱਗ ਪੈਂਦਾ ਤੇ ਫਿਰ ਚੁੱਪ ਕਰ ਜਾਂਦਾ, ਫਿਰ ਕੋਈ ਵੀ ਬਿਆਨ ਦੇਣ ਤੋਂ, ਗੱਲ ਕਰਨ ਤੋਂ ਗੁਰੇਜ਼ ਕਰਦਾ।
ਸਹੀ ਗੱਲ ਕਰ ਰਹੇ ਹੋ, ਸਹੀ ਗੱਲ ਕਰ ਰਹੇ।
ਹਾਂਜੀ, ਤੇ ਆਪਾਂ ਇੱਥੇ ਹੁਣ ਕਰਨੇ ਵੀਡੀਓ ਦਾ ਇਖਤਤਾਮ ਤੇ ਬਾਕੀ ਦੋਸਤਾਂ ਦੇ ਛੱਡਨੇ ਕਿ ਲੋਕ ਇਸ ਬਾਰੇ ਜਾਂ ਦੋਸਤ ਕੀ ਸਮਝ ਰਹੇ ਨੇ।
ਕਮੈਂਟ ਦੇ ਵਿੱਚ ਜ਼ਰੂਰ ਦੱਸਣਗੇ।
ਹਾਂਜੀ।
ਮਿਲਦੇ ਨਵੀਂ ਵੀਡੀਓ ਨਾਲ।
ਅੱਲਾ।